hame bahut acha lag raha hai hum unke bahut acche fan hai i'm very excited to meet him बहुत अच्छा लगा हमने मूवी भी देखी उनकी बहुत अच्छी थी और बहुत एक्साइटेड है उनसे मिलने के लिए सुबह से आए हुए हम एक्टिंग, एक्टिंग बहुत अच्छी लगी थी रहा था कि उनकी मतलब फर्स्ट मूवी है आपने गाने सुने हाँ एक्टिंग पहली बार देख रहे हैं गाने तो उसके पहले से ही सुन रहे थे गाने तो बहुत ही अच्छे थे और मूवी भी बहुत अच्छी लग रही है ਆਏ ਗਿੰਦੀ ਗੀਂਦੀ ਲੱਕ ਤੇ ਉਲਾਰੇ ਸਰ ਮੈਂ ਗੁਰੂ ਰੰਧਾਵਾ ਜੀ ਦਾ ਬਹੁਤ ਵੱਡਾ ਫੈਨ ਆ ਜਿੱਦਾਂ ਹੀ ਮੈਨੂੰ ਪਤਾ ਲੱਗਿਆ ਕਿ ਗੁਰੂ ਰੰਧਾਵਾ ਜੀ ਦੀ ਮੂਵੀ ਬਣ ਰਹੀ ਹੈ ਪਹਿਲੇ ਤਾਂ ਮੈਂ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਨਾ ਕਿ ਉਹ ਮੂਵੀ ਦੇ ਵਿੱਚ ਆ ਰਹੇ ਨੇ ਉਹਨਾਂ ਦੇ ਗਾਣੇ ਇੰਨੇ ਕੁ ਸੁਪਰ ਹਿੱਟ ਗਏ ਨੇ ਤੇ ਅੱਜ ਤੱਕ ਸਾਡੇ ਜਿੰਨਾਂ ਦੇ ਵਿੱਚ ਰਾਜ ਕਰ ਰਹੇ ਨੇ ਤੇ ਹੁਣ ਜਿੱਦਾਂ ਹੀ ਮੂਵੀ ਆਈ ਹੈ ਤੇ ਮੈਨੂੰ ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਦਾ ਟੈਟੂ ਬਣਵਾਇਆ ਜੀ ਇਥੇ ਗੁਰੂ ਰੰਦਾ ਵਾਜੀ ਦਾ ਉਸ ਤੋਂ ਬਾਅਦ ਮੈਂ ਸਾਰੇ ਆਪਣੇ ਫੈਮਿਲੀ ਮੈਂਬਰ ਨੂੰ ਆਪਣੇ ਵੱਲੋਂ ਮੂਵੀ ਨਹੀਂ ਕੀਤਾ ਹੈਗਾ ਤੇ ਸਾਰੇ ਦੇਖਣ ਆ ਰਹੇ ਹੈਗੇ ਨੇ ਸਰ ਜਿੱਦਾ ਮੈਨੂੰ ਇਹ ਉਮੀਦ ਹੈ ਕਿ ਜਿੱਦਾਂ ਉਹਨਾਂ ਦੇ ਗਾਣੇ ਸੁਪਰ ਹਿੱਟ ਗਏ ਨੇ ਤੇ ਉਸੇ ਤਰੀਕੇ ਨਾਲ ਹੀ ਇਹਨਾਂ ਦੇ ਜਿਹੜੀ ਮੂਵੀ ਵੀ ਹਿੱਟ ਹੈਗੀ ਇੱਕ ਪੰਜਾਬ ਦਾ ਪੁੱਤਰ ਜਿਹੜਾ ਫਿਲਮਾਂ ਦੇ ਵਿੱਚ ਡੈਬਿਊ ਕਰ ਰਿਹਾ ਹੈ ਤੇ ਸਾਨੂੰ ਇਹ ਉਮੀਦ ਹੈ ਕਿ ਸਾਡਾ ਪੰਜਾਬ ਦਾ ਨਾਮ ਰੋਸ਼ਨ ਕਰੇਗਾ ਲੱਗਦਾ ਜੀ ਫਿਲਮ ਫਿਲ ਬਣਾਉਂਗੇ ਬਿਲਕੁਲ ਜੀ ਸਾਨੂੰ ਹੁਣੇ ਹੀ ਪਤਾ ਲੱਗਿਆ ਕਿ ਉਹ ਆ ਰਹੇ ਨੇ ਤੇ ਅਸੀਂ ਨਾਲ ਹੀ ਆਪਾਂ ਮੂੜੀ ਤੋਂ ਨਿਕਲ ਕੇ ਤੇ ਆਪਾਂ ਤੁਹਾਡੇ ਵੱਲ ਆ ਜਾਵਾਂਗੇ ਬਹੁਤ ਅੱਛਾ ਲੱਗ ਰਿਹਾ ਹੈ ਅਸੀਂ ਗੁਰੂ ਗੰਗਾ ਜੀ ਦੇ ਡੇਟ ਕਰ ਰਹੇ ਹਾਂ ਕਦੋਂ ਆਣ ਕਦੋਂ ਸਾਨੂੰ ਮਿਲੇ ਬਹੁਤ ਐਕਸਾਈਟਿਡ ਹਾਂ ਜੀ ਕਿੰਨੀ ਖੁਸ਼ੀ ਦਾ ਜੀ ਹਾਂ ਜੀ ਬਹੁਤ ਅਸੀਂ ਲੋਕਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਤੁਸੀਂ ਵੀ ਆਓ ਇੱਥੇ ਆ ਕੇ ਦੇਖੋ ਕਿ ਅੱਛੀ ਹੈ ਨੰਨ ਕੋਚ ਦਾ ਨਾ ਆ ਕੇ ਕੋਈ ਸਿੱਖ ਮਿਲ ਗਈ ਬਹੁਤ ਜ਼ਿਆਦਾ ਵੇਟ ਕਰ ਰਹੇ ਹਾਂ ਉਹਨਾਂ ਦੀ ਮੂਵੀ ਦੇਖੀ ਹੈ ਸਟਾਰਟਿੰਗ ਥੋੜੀ ਜੀ ਦੇਖੀ ਹੈ ਬਹੁਤ ਅੱਛੀ ਲੱਗੀ ਹੈ ਹਾਂ ਜੀ ਜਿਹਨੇ ਕੁਛ ਐ ਉਹ ਬਹੁਤ ਜ਼ਿਆਦਾ ਉਹਨਾਂ ਨੂੰ ਉਹਨਾਂ ਦੇ ਵੇਟ ਬਹੁਤ ਹੋ ਰਹੀ ਹੈ ਮੇਰੇ ਹਸਬੰਦਾ ਉਹਨਾਂ ਦੇ ਇੰਨੇ ਐਕਸਾਈਟਡ ਹਨ ਉਹਨੇ ਉਹਦਾ ਨਾਮ ਦਾ ਟੈਟੂ ਵੀ ਪਾਇਆ ਹੈ ਹਾਂ ਜੀ ਹਾਂ ਜੀ ਥੈਂਕ ਯੂ ਜੀ ਬਹੁਤ ਵਧੀਆ ਅੱਜ ਜੇ ਮੌਕਾ ਤੁਹਾਨੂੰ ਦੇਖਣੀ ਆ ਤਾਂ ਮੈਂ ਵੀ ਉਹਨਾਂ ਨੇ ਇਹਨਾਂ ਨੇ ਬੈਠ ਕੇ ਵੇਖਾਂਗਾ ਜੀ ਪੂਰੀ ਤੇ ਮੈਂ ਵੀ ਕਾਫੀ ਐਕਸਾਈਟਡ ਆ ਜੀ ਮੇਰੇ ਵਾਸਤੇ ਪਹਿਲੀ ਫਿਲਮ ਆ ਤੇ ਮੇਰੇ ਵਾਸਤੇ ਬਹੁਤ ਜਿਆਦਾ ਸਪੈਸ਼ਲ ਆ ਤੇ ਆਈ ਥਿੰਕ ਤੁਹਾਡੇ ਫੈਨਸ ਨਾਲ ਜਾਂ ਜਿਹੜੇ ਤੁਹਾਨੂੰ ਚਾਹਵਾਲੇ ਉਹਨਾਂ ਨਾਲ ਬੈਠ ਕੇ ਵੇਖਣ ਤੋਂ ਵਧੀਆ ਕੋਈ ਗੱਲ ਹੀ ਨਹੀਂ ਹੈ ਕਿਉਂਕਿ ਮੈਂ ਟਰੇਡ ਵਿਜ਼ਨ ਕਰ ਰਿਹਾ ਜੀ ਸਰਪ੍ਰਾਈਜ਼ ਕਰ ਰਿਹਾ ਜੀ ਜਿੱਥੇ ਤੇ ਜਾਇ ਜਾ ਸਕਦਾ ਸਰ ਕਿਦਾਂ ਐਕਸਪੀਰੀਅੰਸ ਰਿਹਾ ਬਹੁਤ ਵਧੀਆ ਜੀ ਐਕਸਪੀਰੀਅੰਸ ਬੜਾ ਪਿਆਰਾ ਸੀ ਨਾਲ ਦੇ ਨਾਲ ਬੜਾ ਸਮੂਥ ਐਕਸਪੀਰੀਅੰਸ ਆ ਕਿਉਂਕਿ ਏਕਥਿੰਗ ਇੱਕ ਸਿਨੇਮਾ ਜਦੋਂ ਗੱਲ ਕਰੀ ਦੀ ਆਪਾਂ ਸਿਨੇਮੇ ਦੀ ਸਿਨੇਮਾ ਇੱਕ ਜਿੰਮੇਵਾਰੀ ਵਾਲਾ ਕੰਮ ਆ ਤੇ ਮੈਂ ਤਾਂ ਥੋੜੀ ਦੇਰੀ ਵੀ ਕਰਤੀ ਆਣ ਲੱਗਿਆ ਬਟ ਹੁਣ ਬੈਕ ਟੂ ਬੈਕ ਲੈ ਕੇ ਆਵਾਂਗੇ ਜੀ ਬਸ ਹੁਣ ਫਿਲਮ ਵੇਖੀਏ ਭਾਜੀ ਪਲੀਜ਼ ਹੈਨਾ ਫਿਲਮ ਵੇਖੀਏ ਪਲੀਜ਼ ਆਪਾਂ ਥੋੜੇ ਬਾਕੀ